ਅੱਜ Samana ਦੀ ਅਗਰਵਾਲ ਧਰਮਸ਼ਾਲਾ ਵਿਖੇ ਸ਼ਾਮ ਸ਼੍ਰੀ ਕੀਰਤਨ ਮੰਡਲ ਦੇ ਵੱਲੋਂ ਹੋਲੀ ਬੜੀ ਧੂਮਧਾਮ ਦੇ ਨਾਲ ਮਨਾਈ ਗਈ ਹੈ। ਭਜਨ ਗਾਇਕ ਵਿਸ਼ਾਲ ਸੈਲੀ ਦੇ ਵੱਲੋਂ ਭਜਨ ਗਾ ਕੇ ਲੋਕਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਵਾਮੀ ਨਲੀਨਾਨੰਦ ਮਹਾਰਾਜ ਵੱਲੋਂ ਸ਼ਿਰਕਤ ਕੀਤੀ ਗਈ। ਸ਼ਾਮ ਸੰਕੀਰਤਨ ਮੰਡਲ ਦੇ ਆਗੂ ਸੰਜੇ ਸਿੰਗਲਾ ਨੇ ਦੱਸਿਆ ਕਿ ਹੋਲੀ ਰੰਗਾਂ ਦਾ ਤਿਉਹਾਰ ਹੈ, ਹੋਲੀ ਜੋ ਪਿਆਰ ਦਾ ਪ੍ਰਤੀਕ ਹੈ ਤੇ ਅੱਜ ਅਸੀਂ ਹੋਲੀ ਫੁੱਲਾਂ ਦੇ ਨਾਲ ਮਨਾ ਰਹੇ ਹਾਂ। ਜਿਸ ਤਰ੍ਹਾਂ ਸਾਰੇ ਦੇਸ਼ 'ਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉਸੇ ਤਰ੍ਹਾਂ Samana ਦੇ ਵਿੱਚ ਵੱਖਰੇ ਢੰਗ ਦੇ ਨਾਲ ਹੋਲੀ ਮਨਾਈ ਜਾ ਰਹੀ ਹੈ। ਇਸ ਹੋਲੀ ਮਹਾਉਤਸਵ ਦੇ ਵਿੱਚ ਹਜ਼ਾਰਾਂ ਮਹਿਲਾਵਾਂ ਨੇ ਹਿੱਸਾ ਲੈ ਕੇ ਸਵਾਮੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਭਜਨ ਗਾਇਕ ਵਿਸ਼ਾਲ ਸੈਲੀ ਨੇ ਕਿਹਾ ਕਿ ਸਾਨੂੰ ਨਸ਼ਿਆਂ ਤੋਂ ਦੂਰ ਹੋ ਕੇ ਤਿਉਹਾਰਾਂ ਨੂੰ ਮਨਾਉਣਾ ਚਾਹੀਦਾ ਹੈ। ਇਸ ਮੌਕੇ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ ਦੇ ਵੱਲੋਂ ਵੀ ਸਵਾਮੀ ਜੀ ਦਾ ਆਸ਼ੀਰਵਾਦ ਲੈ ਕੇ ਸਮਾਗਮ ਦੇ ਵਿੱਚ ਆਪਣੀ ਹਾਜ਼ਰੀ ਲਗਵਾਈ ਗਈ।
सबसे पहले तो सभी को बहुत बहुत जय श्री श्याम। और मेरी तरफ से सिर्फ यही संदेश रहेगा जी हमारे युवाओं के लिए और पूरे भारतवर्ष के लिए कि आप ये होली के त्यौहार को पहले से भी ज़्यादा मनाएं और भी खुशहाली से, क्योंकि अब तो वैसे भी राममय हो गया है पूरा भारत। और बस एक चीज़ का आपने ध्यान रखना है जी, ये जो गलत संगति करते हैं इस दिन के लिए, एक नशा वगैरह, ये हमारी भारत की संस्कृति नहीं है, ये बाहर के लोगों का उत्साह है। आप उन्हें ये चीज़ें बाहर रहने दीजिए, अपनी भारतीय संस्कृति के अनुसार होली का त्यौहार मनाएं, खुशियों से मनाएं, सब में मिठाइयाँ बांटें, रंग लगाएं, लेकिन सब कुछ सुचारू रूप से, अच्छे ढंग से और हमारी भारतीय संस्कृति के अनुसार ही होना चाहिए। तो आप सभी को बहुत बहुत बधाई। हमारे आदरणीय मदन जी आज हम अग्रवाल सभा में आए हैं जी कीर्तन करने के लिए, इनका बहुत बहुत धन्यवाद है जी। आपके प्यार हमें हमेशा मिलता रहता है Samana में, बहुत बहुत धन्यवाद आपको, बहुत बहुत बधाई हो जी, बहुत बहुत।
ਸ਼੍ਰੀ ਸ਼ਾਮ ਸੰਕੀਰਤਨ ਮੰਡਲ ਵੱਲੋਂ ਅੱਜ ਹੋਲੀ ਦੇ ਪਵਿੱਤਰ ਦਿਹਾੜੇ ਤੇ 327ਵਾਂ ਸੰਕੀਰਤਨ ਤੇ ਦੂਜਾ ਹੋਲੀ ਮਹੋਤਸਵ ਪ੍ਰਭੂ ਚਰਨਾਂ ਵਿੱਚ ਭੇਟ ਕੀਤਾ ਗਿਆ ਹੈ। ਬਹੁਤ ਖੁਸ਼ੀ ਹੈ, Samana ਨਗਰੀ ਵਾਸਤੇ ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ ਅਸੀਂ ਹਮੇਸ਼ਾ ਦੋ ਲਾਈਨਾਂ ਕਹਿੰਦੇ ਹੁੰਦੇ ਹਾਂ, ਸ਼ਾਮ ਪ੍ਰਭੂ ਕਾ ਦੋ ਠਿਕਾਣਾ, ਪਹਿਲਾ ਖਾਟੂ ਧਾਮ, ਦੂਸਰਾ Samana. Samana ਨਗਰੀ ਤੇ ਬਹੁਤ ਵੱਡੀ ਮਿਹਰ ਹੈ ਬਾਬਾ ਜੀ ਦੀ, ਜੋ ਸੰਕੀਰਤਨ ਘਰ ਘਰ ਦੇ ਵਿੱਚ ਹੁੰਦੇ ਨੇ। ਅੱਜ ਹੋਲੀ ਦਾ ਤਿਉਹਾਰ ਹੈ, ਪ੍ਰਭੂ ਚਰਨਾਂ ਦੇ ਵਿੱਚ ਅਸੀਂ ਸਾਰੇ ਮਿਲ ਕੇ ਫੁੱਲਾਂ ਨਾਲ ਹੋਲੀ ਖੇਡ ਰਹੇ ਹਾਂ ਪ੍ਰਭੂ ਨਾਲ। ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਪ੍ਰਭੂ ਚਰਨਾਂ 'ਚ ਅਰਦਾਸ ਕਰਦਾ ਕਿ ਪ੍ਰਭੂ ਆਪਣੀ ਮਿਹਰ ਭਰਿਆ ਹੱਥ Samana ਨਗਰੀ ਤੇ ਇਸੇ ਤਰ੍ਹਾਂ ਰੱਖਣ, ਤਾਂ ਕਿ ਹਸੀ ਖੁਸ਼ੀ ਅਸੀਂ ਪ੍ਰਭੂ ਚਰਨਾਂ ਨਾਲ ਜੁੜੇ ਰਹੀਏ, ਪ੍ਰਭੂ ਸੰਕੀਰਤਨ ਕਰਦੇ ਰਹੀਏ, ਅੱਛੇ ਕਰਮ ਕਰਦੇ ਰਹੀਏ। ਤੇ ਪ੍ਰਭੂ ਨੇ ਭੇਟ ਦਿੱਤੀ ਹੈ Samana ਨਗਰੀ ਨੂੰ ਇੱਕ ਬਹੁਤ ਵੱਡਾ ਵਿਸ਼ਾਲ ਮੰਦਿਰ ਪਟਿਆਲਾ ਰੋਡ ਤੇ 2800 ਗਜ਼ ਦੇ ਵਿੱਚ ਬਣਨ ਜਾ ਰਿਹਾ ਹੈ। ਉਹਦੇ ਲਈ ਵੀ ਮੈਂ ਸਾਰੇ ਭਗਤਾਂ ਨੂੰ ਅਪੀਲ ਕਰਾਂਗਾ ਕਿ ਵੱਧ ਚੜ੍ਹ ਕੇ ਉਸ ਮੰਦਿਰ ਨਾਲ ਜੁੜਨ, ਸਹਿਯੋਗ ਦੇਣ। ਮੇਰੇ ਵੱਲੋਂ, ਮੇਰੀ ਸਾਰੀ ਟੀਮ ਵੱਲੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਬਹੁਤ ਬਹੁਤ ਵਧਾਈ ਹੋਵੇ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।